ਜਿੰਦਾਬਾਦ, ਜਿੰਦਾਬਾਦ।
ਜੇਲ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੇਲ ਪ੍ਰਸ਼ਾਸਨ ਮੁਰਦਾਬਾਦ। ਪਟਿਆਲਾ ਜੇਲ ਪ੍ਰਸ਼ਾਸਨ ਮੁਰਦਾਬਾਦ। ਪਟਿਆਲਾ ਜੇਲ ਪ੍ਰਸ਼ਾਸਨ ਮੁਰਦਾਬਾਦ। ਜੇਲ ਪ੍ਰਸ਼ਾਸਨ ਪਟਿਆਲਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੇਲ ਪ੍ਰਸ਼ਾਸਨ ਪਟਿਆਲਾ ਮੁਰਦਾਬਾਦ। ਧਰਮੀ ਯੋਧਾ ਭਾਈ ਸੰਦੀਪ ਸਿੰਘ ਜਿੰਦਾਬਾਦ। ਜੇਲ ਪ੍ਰਸ਼ਾਸਨ ਮੁਰਦਾਬਾਦ। ਜੇਲ ਪ੍ਰਸ਼ਾਸਨ ਮੁਰਦਾਬਾਦ। ਭਾਈ ਸੰਦੀਪ ਸਿੰਘ ਧਰਮੀ ਯੋਧਾ ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ। ਜੂਲ ਤੇ ਨਿਸ਼ਾਨ ਰਹੇ। ਜੂਲ ਤੇ ਨਿਸ਼ਾਨ ਰਹੇ। ਤੇਗ ਤੇਗ। ਤੇਗ ਤੇਗ।
ਖਾਲਸਾ ਵਾਹਿਗੁਰੂ।
ਪੰਥ ਕੀ ਪੰਥ ਕੀ ਰਾਜ ਕਰੇਗਾ ਬੋਲੇ ਸੋ ਨਿਹਾਲ।
ਜੀਤ। ਜੀਤ। ਖਾਲਸਾ। ਸਤਿ ਸ੍ਰੀ ਅਕਾਲ।
ਸਿੱਖ ਨੌਜਵਾਨਾਂ ਦੇ ਕਾਤਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖ ਨੌਜਵਾਨਾਂ ਦੇ ਕਾਤਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੇਲ੍ਹ ਪ੍ਰਸ਼ਾਸਨ ਮੁਰਦਾਬਾਦ। ਸਿੱਖ ਨੌਜਵਾਨਾਂ ਦੇ ਕਾਤਲ ਮੁਰਦਾਬਾਦ। ਥੋੜ੍ਹਾ ਜਿਹਾ ਹੌਲੀ ਚੱਲੋ ਜੀ, ਸਫ਼ਰ ਥੋੜ੍ਹਾ ਜਿਹਾ ਦੂਰ ਆ, ਬੰਦੇ ਬਹੁਤ, ਗਰਮੀ ਵੀ ਆ, ਸਲੋ ਆਰਾਮ ਨਾਲ ਚੱਲੋ। ਸਿੱਖ ਨੌਜਵਾਨਾਂ ਦੇ ਕਾਤਲ ਮੁਰਦਾਬਾਦ। ਸਿੱਖ ਨੌਜਵਾਨਾਂ ਦੇ ਕਾਤਲ ਮੁਰਦਾਬਾਦ। ਕੌਮੀ ਯੋਧੇ ਜਿੰਦਾਬਾਦ। ਕੌਮੀ ਯੋਧੇ ਜਿੰਦਾਬਾਦ। ਭਾਈ ਸੰਦੀਪ ਸਿੰਘ ਯੋਧਾ ਜਿੰਦਾਬਾਦ। ਭਾਈ ਸੰਦੀਪ ਸਿੰਘ ਯੋਧਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੁੱਚੜ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖ ਨੌਜਵਾਨਾਂ ਦੇ ਕਾਤਲ ਮੁਰਦਾਬਾਦ।
ਬੰਦੀ ਸਿੰਘ ਰਿਹਾ ਕਰੇ, ਬੰਦੀ ਸਿੰਘ ਰਿਹਾ ਕਰੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਹਾਂਜੀ, ਆਪਾਂ ਪਹੁੰਚ ਗਏ ਆ ਜੀ ਜੇਲ੍ਹ, ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਸਾਰਾ। ਪਹੁੰਚੇ ਸ਼ੁਰੂ ਹੋ ਗਏ ਨੇ ਸਿੰਘ। ਆ ਜੀ ਸਮਾਣੇ ਤੋਂ ਆਏ ਨੇ ਜੀ, ਟਾਵਰ ਮੋਰਚੇ ਤੋਂ ਜੀ। ਆ ਵਿਖਾਓ ਜੀ ਮਾੜਾ ਜਿਹਾ ਸੰਨੀ ਸਾਹਿਬ, ਕੌਮੀ ਯੋਧਾ ਭਾਈ ਸੰਦੀਪ ਸਿੰਘ ਜੀ ਤੇ ਤਸ਼ੱਦਦ ਬੰਦ ਕਰੋ। ਸਹੀ ਗੱਲ ਹੈ ਜੀ। ਆ ਜੀ ਸਿੰਘ ਦਾ, ਤੁਹਾਡੇ ਭਰਾ ਦਾ ਮੋਟਰਸਾਈਕਲ, ਤੁਹਾਨੂੰ ਕੱਲ ਵੀ ਦੱਸਿਆ ਸੀ ਵੀ 8805 ਵੀ ਸਵਾਬੀ ਹੁੰਦੇ ਨੇ ਤੇ ਮਿਲਦੇ ਕਦੀ ਕਦੀ। ਜਿਵੇਂ ਮੈਂ ਦੱਸਿਆ ਸੀ ਬਾਬਾ ਜੀ ਵੀ ਮੈਂ ਕਿਹਾ ਜ਼ਰੂਰ ਇਹ ਅਸੀਂ ਭਾਵੇਂ ਮਿਲੇ ਨਹੀਂ ਆਪਾਂ ਉਹਨੂੰ ਕਦੀ, ਜਿਹੜਾ ਟਾਵਰ ਤੇ ਬੈਠਾ ਵੀ ਇਹ ਸਵਾਬ ਹੁੰਦੇ ਵੇਖੋ, ਉਹਨੇ ਗੱਡੀ ਲਈ ਸਪੈਸ਼ਲ 8805।
ਅੱਛਾ।
ਮੇਰੇ ਮੋਟਰਸਾਈਕਲ ਦਾ ਨੰਬਰ 8805।
ਅੱਛਾ।
ਮੈਂ ਉਹੀ ਕਹਿੰਦਾ ਨਾ ਵੀ ਪਤਾ ਨਹੀਂ ਪਹਿਲਾਂ ਹੀ ਸਵਾਬ ਰਲੇ ਹੋਏ ਸੀ, ਅੱਜ ਉੱਥੇ ਸੇਵਾ ਕਰ ਰਹੇ ਆਪਾਂ, ਅੱਜ ਉਹਦੇ ਕਰਕੇ ਸਾਡੀ ਵੀ ਪਹਿਚਾਣ ਹੈ ਹਨਾ।
ਸਹੀ ਗੱਲ।
ਵੀ ਹਾਂ, ਆ ਵੀ ਕਿਸਾਨ ਯੂਨੀਅਨ ਵਾਲੇ ਵੀ ਪਹੁੰਚ ਚੁੱਕੇ ਨੇ। ਆ ਦੇਖੋ ਸਾਹਮਣੇ ਕੇਂਦਰੀ ਜੇਲ੍ਹ ਦੇ ਸਾਹਮਣੇ ਪੁਲਿਸ ਦੀਆਂ ਗੱਡੀਆਂ ਵੀ ਡਾਂਗਾਂ ਵਾਸਤੇ ਤਿਆਰ ਨੇ। ਅਸੀਂ ਖਾਣ ਨੂੰ ਤਿਆਰ ਹਾਂ, ਮਾਰਨ ਨੂੰ ਤਿਆਰ ਨੇ। ਆਹ ਸਰਕਾਰੀ ਪੈਟਰੋਲ ਪੰਪ ਜੇਲ੍ਹ ਵਾਲਿਆਂ ਦਾ, ਜਿੱਥੇ ਜੇਲ੍ਹ ਦੇ, ਇਹ ਬਾਬਾ ਜੀ ਜੇਲ੍ਹ ਵਾਲਿਆਂ ਦਾ ਪੰਪ ਹੈ।
ਇਹ?
ਹਾਂ, ਇੱਥੇ ਜੇਲ੍ਹ ਦੇ ਮੁੰਡੇ ਨੇ ਜਿਹੜੇ, ਉਹ ਕਰਦੇ ਨੇ ਕੰਮ।
ਅੱਛਾ।
ਜੇਲ੍ਹ ਵਾਲੇ ਜਿਹੜੇ ਅੰਦਰੋਂ ਮੁੰਡੇ ਜਿਹੜੇ ਵੀ ਜਿੱਦਾਂ ਥੋੜ੍ਹੀ ਹਾਂ।
ਕਰਦੇ ਨੇ। ਪੰਪ ਵੀ ਸਰਕਾਰ ਦਾ?
ਪੰਪ ਪੁੰਪ ਸਾਰਾ ਕੁਝ ਸਰਕਾਰ ਦਾ ਹੀ, ਜਗ੍ਹਾ ਵੀ ਸਰਕਾਰੀ ਏ। ਪਹਿਲਾਂ ਉੱਥੋਂ ਤੱਕ ਜੇਲ੍ਹ ਹੁੰਦੀ ਸੀ। ਹਾਂ, ਉਹ ਵੇਖੋ, ਉਹ ਉੱਥੇ ਬੋਰਡ ਲੱਗਾ ਹੋਇਆ। ਆਜੋ, ਨਾਲੇ ਪਾਣੀ ਪੀਣ, ਨਾਲੇ ਬੋਰਡ ਵਿਖਾ ਕੇ ਲਿਆਉਣਾ ਤੁਹਾਨੂੰ। ਆਜੋ। ਕਿਸਾਨ ਯੂਨੀਅਨ ਨਾਲ ਕਰਾਈਏ ਗੱਲ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਕਿਸਾਨ ਯੂਨੀਅਨ ਵਾਲੇ ਪਹੁੰਚੇ ਨੇ, ਕਿੱਥੋਂ ਪਹੁੰਚੇ ਜੀ?
ਪਟਿਆਲੇ ਸਨੌਰ ਜੀ।
ਅੱਛਾ, ਸਨੌਰ ਹਲਕੇ ਤੋਂ। ਸਨੌਰ ਵਾਲੇ ਵੀ ਬੜੀ ਚੜ੍ਹਦੀ ਕਲਾ ਵਾਲੇ ਨੇ ਸਾਰੇ।
ਹਾਂਜੀ, ਹਾਂ।
ਉਹ ਵੀ ਮਿੰਟ 'ਚ ਹੀ ਪਹੁੰਚ ਜਾਂਦੇ ਜੀ।
ਹਾਂਜੀ, ਹਾਂ।
ਹਾਂਜੀ, ਅਸੀਂ ਵੀ ਟਾਵਰ ਮੋਰਚੇ ਤੋਂ ਭਾਈ। ਹਾਂਜੀ, ਸਤਿ ਸ਼੍ਰੀ ਅਕਾਲ ਭਾਈ। ਤੁਸੀਂ ਕਿੱਥੋਂ ਆਏ ਭਾਈ?
ਅਸੀਂ ਤਾਂ ਭਾਈ ਸਾਰੇ ਨਾਲ ਹੀ ਆਉਂਦੇ
ਹਾਂ। ਠੀਕ ਹੈ, ਵਧੀਆ।
ਆਲ ਰਾਊਂਡਰ।
ਉਹ ਹੁੰਦੇ ਹੁੰਦੇ ਕਈ ਫੌਜਾਂ ਹੁੰਦੀਆਂ। ਹਾਂ, ਚਲੋ ਆ ਜਾਓ ਜੀ, ਪਾਣੀ ਪੀ ਕੇ ਆਈਏ, ਨਾਲੇ ਤੁਹਾਨੂੰ ਉਹ ਜੇਲ੍ਹ ਵਾਲਿਆਂ ਦਾ ਉਹ ਵਿਖਾ ਕੇ ਲਿਆਵਾਂ। ਕਿਵੇਂ?
ਸੰਗਤਾਂ ਤੇ ਖੜੀਆਂ ਨੇ। ਹੈਂ? ਉਹ ਵੇਖੋ ਬੋਰਡ ਲੱਗਾ ਸਾਹਮਣੇ। ਹੈਂ? ਉਹ ਲੱਗਾ ਬੋਰਡ ਸਾਹਮਣੇ, ਸਰਕਾਰੀ ਪੰਪ ਏ। ਉਹ ਵੇਖੋ ਲੱਗਾ ਉਜਾਲਾ ਫਿਊਲ ਪਟਿਆਲਾ ਜੇਲ੍ਹ। ਪੜ੍ਹਿਆ ਨਹੀਂ? ਹੈਂ? ਅਰਨਪਾਲ ਸਿੰਘ IPS। ਇਹ ਜੇਲ੍ਹ ਵਾਲਿਆਂ ਦਾ ਪੰਪ ਹੀ, ਜੇਲ੍ਹ ਵਾਲੇ ਇੱਥੇ ਸੇਵਾ ਕਰਦੇ।
ਸਿੰਘ ਜੋਧਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਜੇਲ ਪ੍ਰਸ਼ਾਸਨ ਮੁਰਦਾਬਾਦ! ਜੇਲ ਪ੍ਰਸ਼ਾਸਨ ਮੁਰਦਾਬਾਦ! ਬੰਦੀ ਸਿੰਘ ਰਿਹਾ ਕਰੋ! ਬੰਦੀ ਸਿੰਘ ਰਿਹਾ ਕਰੋ! ਭਾਈ ਸੰਦੀਪ ਸਿੰਘ ਜੋਧੇ ਦਾ ਤਸ਼ੱਦਦ ਬੰਦ ਕਰੋ! ਭਾਈ ਸੰਦੀਪ ਸਿੰਘ ਜੋਧੇ ਦੇ ਤਸ਼ੱਦਦ ਬੰਦ ਕਰੋ! ਜੇਲ ਪ੍ਰਸ਼ਾਸਨ ਮੁਰਦਾਬਾਦ!
ਘੱਟ ਦਿਖਦੀ ਹੈ ਮੈਡੀਕਲ। ਇਹ ਉਹਨਾਂ ਦੀ ਜਿਹੜੀ ਸਾਡੀ ਮੰਗ ਇਹੀ ਆ। ਮੁਲਾਜ਼ਮ ਤੋਂ ਲੈ ਕੇ ਹਸਪੀਟਲ, ਠੀਕ ਹੈ ਨਾ? ਤੇ ਪਰ ਸਾਡੀ ਮੰਗ ਇਹੀ ਹੈ, ਇੱਥੇ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਪਰਿਵਾਰ ਦੀ ਮੁਲਾਕਾਤ ਕਰਾਈ ਜਾਵੇ ਤੇ ਬਾਈ ਦਾ ਮੈਡੀਕਲ ਕਰਾਇਆ ਜਾਵੇ, ਹੈ ਨਾ? ਤੇ ਪ੍ਰਸ਼ਾਸਨ ਨੂੰ ਤਾਂ ਪ੍ਰਸ਼ਾਸਨ ਨੂੰ ਦੇਖਣਾ ਬਾਈ ਅੱਗੇ ਜਾ ਕੇ ਵੀ ਪ੍ਰਸ਼ਾਸਨ ਨੇ ਕਿਵੇਂ ਕਰਨਾ। ਅਸੀਂ ਤਾਂ ਆਪਣੇ ਭਰਾ ਦਾ ਸਾਥ ਦੇਣ ਆਏ ਹੋਏ ਆ। ਤੁਹਾਡੇ ਰਾਹੀਂ ਕੌਮ ਨੂੰ ਬੇਨਤੀ ਕਰ ਦਿੰਦੇ ਆ, ਚੜ੍ਹਦੀ ਕਲਾ ਵਾਲਾ ਯੋਧਾ ਆ, ਜਿਹਨੇ ਬਾਹਰ ਵੀ ਸਿੱਖੀ ਸਿਦਕ ਤੇ ਪਹਿਰਾ ਦਿੱਤਾ, ਸਿੱਖੀ ਸਿਧਾਂਤਾਂ ਤੇ, ਤੇ ਜੇਲ੍ਹ ਦੇ ਅੰਦਰ ਵੀ ਦੇ ਰਿਹਾ। ਤੇ ਆਪਾਂ ਆਪਣੇ ਕੌਮ ਦੇ ਸੂਰਮਿਆਂ ਨਾਲ ਨਹੀਂ ਖੜੂਗਾ, ਫਿਰ ਕੌਣ ਖੜੂਗਾ ਭਾਈ? ਇਹ ਇਕੱਲਾ ਇਹ ਮਸਲਾ ਨਹੀਂ ਹੈਗਾ, ਬਹੁਤ ਮਸਲੇ ਨੇ ਕੌਮ ਦੇ ਜਿੱਥੇ ਸਾਰਿਆਂ ਨੂੰ ਸਿਰ ਜੋੜ ਕੇ ਖੜਨਾ ਪਊਗਾ। ਹੁਣ ਇੱਕ ਭਈਆਂ ਵਾਲਾ ਮੈਟਰ ਚੱਲਦਾ ਆ, ਪ੍ਰਵਾਸੀਆਂ ਵਾਲਾ, ਉਹਦੇ ਵੀ ਬੇਨਤੀ ਕਰਦੇ ਆ, ਕਾਨੂੰਨ ਹੱਥ 'ਚ ਨਹੀਂ ਕਿਸੇ ਨੇ ਵੀ ਲੈਣਾ। ਤੁਹਾਡੇ ਕੋਲ ਸਿੰਪਲ ਸ਼ਾਂਤੀ ਵਾਲਾ ਇਲਾਜ ਹੈ ਇਹਨਾਂ ਦਾ। ਇਹਨਾਂ ਤੋਂ ਸਮਾਨ ਨਾ ਖਰੀਦ ਕੇ, ਇਹਨਾਂ ਨੂੰ ਲੇਬਰ ਤੇ ਨਾ ਲਿਆ ਕੇ, ਆਪਣੇ ਲੋਕਲ ਲੇਬਰ ਲੈ ਕੇ ਆਓ, ਆਪਣੇ ਹਿੰਦੂ ਭਰਾਵਾਂ ਤੋਂ, ਆਪਣੇ ਸਿੱਖ ਭਰਾਵਾਂ ਤੋਂ, ਆਪਣੇ ਮੁਸਲਮ ਭਰਾਵਾਂ ਤੋਂ ਸਮਾਨ ਖਰੀਦੋ। ਜੇ ਤੁਹਾਡਾ ਭਰਾ ਉਹ, ਜਦ ਪ੍ਰਵਾਸੀ ਤੁਹਾਨੂੰ 50 ਰੁਪਏ ਦੀ ਗੰਦੀ ਚੀਜ਼ ਦਿੰਦੇ ਆ ਨਾ, ਤੁਸੀਂ 100 ਰੁਪਏ ਦੀ ਅੱਛੀ ਚੀਜ਼ ਖਰੀਦੋ ਆਪਣੇ ਭਰਾਵਾਂ ਤੋਂ। ਜਦੋਂ ਤੁਸੀਂ ਸਮਾਨ ਨਹੀਂ ਖਰੀਦੋਗੇ, ਆਪੇ ਪਾਸੇ ਹੋ ਜਾਣਗੇ। ਜੇ ਤੁਸੀਂ ਸੋਚਦੇ ਹਾਂ, ਬਿਲਕੁਲ ਹੈਗੇ ਨੇ, ਪੰਜਾਬੀ ਕਸੂਰਵਾਰ ਨੇ।
ਕਸੂਰਵਾਰ ਨੇ?
ਜਿਹੜੇ ਸਭ ਤੋਂ ਵੱਡਾ ਤਾਂ ਪੰਚਾਇਤਾਂ ਕਸੂਰਵਾਰ ਨੇ, ਜਿਹੜੀਆਂ ਆਧਾਰ ਕਾਰਡ ਬਣਾਉਂਦੀਆਂ ਨੇ ਇਹਨਾਂ ਦੇ। ਆਧਾਰ ਕਾਰਡ ਬਣਾਉਣ ਦਾ ਕੀ ਮਤਲਬ? ਸਾਡੇ ਕੋਲ ਵੀ ਆਉਂਦੇ ਨੇ, ਦੇਖੋ, ਪ੍ਰਵਾਸੀ ਸਾਡੇ ਕੋਲ ਵੀ ਆਉਂਦੇ ਨੇ ਬਾਈ, ਜੀਰੀ ਲਾਉਣ ਆਉਂਦੇ ਨੇ, ਜੀਰੀ ਲਾ ਕੇ ਅਸੀਂ ਅਗਲੇ ਨੂੰ ਵਾਪਸ ਤੋਰ ਦਿੰਦੇ ਆ, ਠੀਕ ਹੈ ਨਾ? ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਹੈ ਨਾ, ਇਹਨਾਂ ਨੂੰ ਵਾਪਸ ਤੋਰਨਾ, ਪੱਕੇ ਨਹੀਂ ਬਤਾਉਂਦੇ ਅਸੀਂ। ਹਰਿਆਣੇ 'ਚ ਨਹੀਂ ਬਣਦੇ ਇਹਨਾਂ ਦੇ ਆਧਾਰ ਕਾਰਡ। ਅੱਜ ਦਾ ਨਹੀਂ, ਘੱਟੋ ਘੱਟ ਵੀ 5-7 ਸਾਲ ਪਹਿਲਾਂ ਤਾਂ ਕਿਹਾ ਹੋਇਆ ਵੀ ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ ਨਹੀਂ ਇੱਥੇ ਬਣਾਉਣਾ, ਇਹ ਸਾਡੇ ਸਿਰ ਤੇ ਬੈਠਣਗੇ, ਕਿਉਂਕਿ ਅਸੀਂ ਹਾਲਾਤ ਮੋਹਾਲੀ ਵਾਲੇ ਦੇਖ ਚੁੱਕੇ ਸੀਗੇ। ਇਸ ਕਰਕੇ ਬੇਨਤੀ ਕਰਦੇ ਹਾਂ ਸ਼ਾਂਤੀ ਨਾਲ।
ਦੇ ਆਰਡਰ ਵੀ ਹੋ ਚੁੱਕੇ ਨੇ, ਕੋਰਟ ਦੇ ਆਰਡਰ ਹੋ ਚੁੱਕੇ, ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ, ਪਰ ਇਹ ਜੇਲ੍ਹ ਪ੍ਰਸ਼ਾਸਨ ਇਹ ਨਹੀਂ ਸੁਣਦਾ। ਮੈਂ ਕੋਰਟ ਦੀ ਵੀ ਕੋਈ ਨਹੀਂ ਆਗਿਆ ਮੰਨੀ, ਜੋ ਕੋਰਟ ਨੇ ਕਿਹਾ ਮੈਂ ਨਹੀਂ ਮੰਨਦਾ। ਜਿਹੜਾ ਅਮਿਤ ਧਾਰੀਵਾਲ ਆ ਜੇਲ੍ਹ ਚ, ਇਹਨੇ ਇਹ ਸਭ ਗੱਲਾਂ ਕੀਤੀਆਂ, ਮਤਲਬ ਕਿ ਜੇਲ੍ਹ ਸਾਨੂੰ ਤੇ ਵੇਖਣ ਤੱਕ ਨਹੀਂ ਦੇ ਰਹੇ ਸੰਦੀਪ ਸਿੰਘ ਨੂੰ ਕਿ ਅੱਜ ਦੇ
ਕਰਨ ਵਾਸਤੇ, ਲੱਖ ਰੁਪਏ ਦੀ ਤਨਖਾਹ ਵਾਸਤੇ ਸਾਡੇ ਮੁੰਡਿਆਂ ਦੇ ਅੰਦਰ ਤਸ਼ੱਦਦ ਕਰ ਰਹੇ ਨੇ। ਜਦੋਂ ਛੁਰੀ ਭੋਂਕਦਾ ਸੀਗਾ, ਉਹ ਇਕੱਲੇ ਸੰਦੀਪ ਸੰਨੀ ਦੀ ਭੈਣ ਨੂੰ ਨਹੀਂ ਭੋਂਕਦਾ ਸੀ, ਧੀ ਨੂੰ ਨਹੀਂ ਭੋਂਕਦਾ ਸੀ, ਉਹ ਤੁਹਾਡੀਆਂ ਵੀ ਧੀਆਂ ਭੈਣਾਂ ਨੂੰ ਭੌਂਕਦਾ ਸੀਗਾ, ਇਹਨਾਂ ਪੁਲਿਸ ਵਾਲਿਆਂ ਦੀਆਂ ਧੀਆਂ ਭੈਣਾਂ ਨੂੰ ਵੀ ਭੌਂਕਦਾ ਸੀਗਾ। ਜਦੋਂ ਇਹਨਾਂ ਪੁਲਿਸ ਵਾਲਿਆਂ ਨੇ ਐਨਕਾਊਂਟਰ ਕਰਕੇ ਸਿੱਖ ਕੌਮ ਦੇ ਮੁੰਡੇ ਮਾਰੇ, ਓਏ ਪੁਲਿਸ ਵਾਲਿਓ, ਆਹ ਕੌਮ ਤੁਹਾਡੀ ਵੀ ਆ, ਤੁਹਾਡੇ ਵੀ ਮੁੰਡੇ ਮਾਰੇ ਗਏ ਸੀ। ਸ਼ਰਮ ਤਾਂ ਤੁਹਾਨੂੰ ਆਉਣੀ ਚਾਹੀਦੀ ਹੈ, ਜਦੋਂ ਤੁਸੀਂ ਸੰਦੀਪ ਸੰਨੀ ਦਾ ਹੱਥ ਲਾਇਆ ਸੀਗਾ, ਉਹਨੂੰ ਸ਼ਰਮ ਕਿਉਂ ਨਹੀਂ ਆਈ? ਪਰ ਸਾਨੂੰ ਇਹ ਵੀ ਪਤਾ ਆ, ਵਾਹਿਗੁਰੂ ਦੇਖਦਾ ਆ, ਅਕਾਲ ਪੁਰਖ ਦੇਖਦਾ ਆ, ਸਭ ਨਿਬੇੜੇ ਇੱਥੇ ਹੀ ਹੋ ਜਾਣੇ ਨੇ, ਹੋ ਰਹੇ ਨੇ। ਬਾਬੇ ਨਾਨਕ ਨੇ ਕਿਹਾ ਆ, ਨਰਕ ਸਵਰਗ ਸਭ ਇੱਥੇ ਹੀ ਹੈ, ਇੱਥੇ ਹੀ ਨਿਬੇੜੇ ਹੋਣੇ ਨੇ, ਉਹਨਾਂ ਦੇ ਵੀ ਹੋਣੇ ਨੇ, ਤੁਹਾਡੇ ਵੀ ਹੋ ਜਾਣੇ ਨੇ, ਜ਼ਾਲਮ ਲੋਕਾਂ ਦੇ। ਬਸ ਬੇਨਤੀ ਕੌਮ ਨੂੰ ਕਰਨਾ ਚਾਹੁੰਦੇ ਆ, ਮੁੱਦੇ ਬਹੁਤ ਨੇ ਜਿੱਥੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਗੁਲਾਮੀ ਚੋਂ ਨਿਕਲੋ, ਆਜ਼ਾਦ ਹੋਣ ਦੀ ਗੱਲ ਕਰੋ। ਜਦੋਂ ਤੱਕ ਆਜ਼ਾਦ ਹੋਣ ਦੀ ਗੱਲ ਨਹੀਂ ਕਰੋਗੇ, ਇੱਥੇ ਘੁੱਟ ਘੁੱਟ ਕੇ ਮਰੋਗੇ। ਇਸ ਗੱਲ ਨੂੰ ਯਾਦ ਰੱਖਿਓ, ਆਜ਼ਾਦ ਹੋਣ ਦੀ ਗੱਲ ਕਰੋ। ਰਾਜ ਕਰੇਗਾ, ਰਾਜ ਕਰੇਗਾ। ਹਮਾਰੇ ਬੱਚੇ ਹੈ। ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋ, ਖਿਮਾ ਦੇ ਜਾਚਕ ਹੈ। ਗੱਜ ਵੱਜ ਕੇ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਦੋਂ ਬਾਅਦ ਜੇਕਰ ਸਿੱਖਾਂ ਦੇ ਮੱਥਿਆਂ ਤੋਂ ਕਿਸੇ ਨੇ ਕਲੰਕ ਪੂੰਝਿਆ, ਅਸੀਂ ਗੰਦ ਦਾ ਟੋਕਰਾ ਚੱਕ ਕੇ ਧੋਇਆ, ਤਾਂ ਉਹ ਇੱਕ ਯੋਧਾ ਹੈ ਸਰਦਾਰ ਸੰਦੀਪ ਸਿੰਘ ਸਨੀ।
ਜਾ ਰਿਹਾ ਤੇ ਆਖਰ ਤੋਜ ਮਾਨ ਨੇ
ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ?
ਆਖਰ ਹੁਣ ਇਹ ਇਸ ਤਰ੍ਹਾਂ ਦੀ ਚਲਾਕੀ ਕਿਉਂ ਕੀਤੀ ਜਾ ਰਹੀ ਹੈ ਕਿ ਜੇਲ੍ਹ ਸ਼ਿਫਟ ਕਰ ਦਿੱਤੀ ਗਈ ਹੈ, ਸੰਗਰੂਰ ਜੇਲ੍ਹ ਭੇਜ ਦਿੱਤਾ ਗਿਆ। ਆਖਰ ਜੇ ਮੈਡੀਕਲ ਵੀ ਨਹੀਂ ਕਰਵਾਇਆ ਜਾ ਰਿਹਾ, ਜੇਲ੍ਹ ਵੀ ਸ਼ਿਫਟ ਕੀਤੀ ਜਾ ਰਹੀ ਹੈ, ਆਖਰ ਖੋਟ ਕਿੱਥੇ ਆ?
ਕਲੀਅਰ ਕੱਟ ਗੱਲ ਹੈ, ਤਸ਼ੱਦਦ ਕੀਤਾ ਹੈ ਔਰ ਤਸ਼ੱਦਦ ਵੀ ਇਹੋ ਜਿਹਾ ਕੀਤਾ ਹੈ ਕਿ ਨਜ਼ਰ ਆ ਰਿਹਾ ਹੈ। ਕੱਲਾ ਇਹ ਨਹੀਂ ਕਿ ਮਾਰੀ ਜਾਣ, ਮਾਰੀ ਜਾਣ, ਉਹ ਜਿਹਾ ਤਸ਼ੱਦਦ ਹੋਇਆ ਜੋ ਨਜ਼ਰ ਆਊਗਾ, ਕੱਟ ਲੱਗੇ ਹੋਣਗੇ।
ਹਨਾ, ਇਹੋ ਜਿਹਾ ਤਸ਼ੱਦਦ ਹੋਇਆ।
ਮਤਲਬ ਜੇਲ੍ਹ ਦੇ ਅੰਦਰ ਇਸ ਤਰ੍ਹਾਂ ਦੇ ਬਿਰਤਾਂਤ ਸਿਰਜੇ ਜਾ ਰਹੇ ਆ ਕਿ ਜਿਹੜੇ ਕੈਦੀ ਨੇ ਜਾਂ ਜਿਹੜੇ ਅਪਰਾਧੀ ਨੇ, ਉਹਨਾਂ ਦੇ ਵਿੱਚ ਆਪਸੀ ਅਜਿਹੀ ਸਾਜ਼ਿਸ਼ ਬਣਾ ਕੇ ਇੱਕ ਦੂਜੇ ਨੂੰ ਮਾਰਨ ਦਾ ਜਿਹੜਾ ਸਿਲਸਿਲਾ ਹੈ, ਇਹ ਕਾਫੀ ਸਮੇਂ ਤੋਂ ਚੱਲ ਰਿਹਾ।
ਮੈਂ ਤੁਹਾਨੂੰ ਸਭ ਤੋਂ ਵੱਡੀ ਗੱਲ ਕਹਿ ਹੀ ਇਹ ਰਿਹਾ ਕਿ ਜੋ ਜੇਲ੍ਹ ਦੇ ਵਿੱਚ ਹੁੰਦਾ ਹੈ, ਆਪਾਂ ਬੜੇ ਬਾਰੇ, ਨਸ਼ਿਆਂ ਬਾਰੇ, ਟੈਲੀਫੋਨਾਂ ਬਾਰੇ ਬਹੁਤ ਗੱਲ ਕਰ ਚੁੱਕੇ ਹਾਂ ਆਪਾਂ, ਹੋ ਚੁੱਕੀ ਹੈ ਨਾ। ਆ ਇੱਕ ਅਗਲੀ ਗੱਲ ਹੈ, ਮੈਂ ਜੇਲ੍ਹ ਮੰਤਰੀ ਨੂੰ ਤੇ ਮੁੱਖ ਮੰਤਰੀ ਨੂੰ ਇੱਕ ਸਾਫ਼ ਗੱਲ ਕਹਿਣਾ ਕਿ ਕੀ ਉਹ ਇਹਦੀ ਜਾਂਚ ਕਰਾਉਣਗੇ? ਜੇਲ੍ਹ ਮੈਨੂਅਲ ਦੇ ਵਿੱਚ ਅੰਡਰ ਟ੍ਰਾਇਲ ਤੇ ਜਿਹੜੇ ਸਜ਼ਾ ਯਾਫਤਾ ਇੱਕ ਨਹੀਂ ਹੋ ਸਕਦੇ, ਕਿਵੇਂ ਹੋਏ ਨੇ? ਰੌਡ ਕਿਵੇਂ ਆਈ ਹੈ? ਕੀ ਸਾਡੇ ਚੀਫ ਐਗਜ਼ੀਕਿਊਟਿਵ ਕੁਝ ਕਰਨਗੇ? ਇਹ ਦੱਸਣਗੇ ਕਿ ਮੈਜਿਸਟ੍ਰੇਟ ਦੇ ਆਰਡਰ ਫਾਲੋ ਕਿਉਂ ਨਹੀਂ ਹੋ ਰਹੇ? ਕੀ ਇਹ ਦੱਸਣਗੇ ਕਿ ਚੋਰੀ ਛਿਪੇ ਸੰਗਰੂਰ ਕਿਉਂ ਸ਼ਿਫਟ ਕੀਤਾ ਗਿਆ, ਇਹਦੀ ਲੋੜ ਕੀ ਪੈ ਗਈ ਸੀ? ਕੋਈ ਇਹਨਾਂ ਦਾ ਜਵਾਬ ਹੈ? ਜੇ ਨਹੀਂ ਹੈ ਤਾਂ ਇਹ ਜੇਲ੍ਹ ਮੰਤਰੀ ਕਾਹਦੇ ਲਈ ਮੰਤਰੀ ਨੇ? ਸਾਡੇ ਮੁੱਖ ਮੰਤਰੀ ਕਾਹਦੇ ਲਈ ਮੰਤਰੀ ਨੇ? ਕੀ ਇਹ ਡੈਮੋਕ੍ਰੇਸੀ ਹੈ? ਕੀ ਇਹ ਮਨੁੱਖੀ ਅਧਿਕਾਰਾਂ ਦਾ ਹਨਨ ਨਹੀਂ? ਕੀ ਇਹ ਸੰਵਿਧਾਨ ਦੇ ਆਰਟੀਕਲ 22 ਦੀ ਉਲੰਘਣਾ ਨਹੀਂ?
ਇਹ ਇਸੇ ਤਰਜ਼ ਤੇ ਜਿਹੜੇ ਬੰਦੀ ਸਿੰਘ ਹੈ, ਉਹ ਵੀ ਕਿਤੇ ਨਾ ਕਿਤੇ ਰੱਖੇ ਜਾ ਰਹੇ ਜੇਲ੍ਹਾਂ ਵਿੱਚ ਕਿ ਜਦੋਂ ਸਜ਼ਾਵਾਂ ਹੀ ਪੂਰੀਆਂ ਕਰ ਲਈਆਂ ਤਾਂ ਇਹ ਸਿੱਖਾਂ ਦੇ ਨਾਲ ਹੀ ਕਿਉਂ ਹੋ ਰਿਹਾ?
ਦੇਖੋ, ਇਹ ਕਦੇ-ਕਦੇ ਆਪਾਂ ਜਦੋਂ ਇਹ ਰੂਪ ਦੇ ਦਿੰਦੇ ਨੇ ਨਾ, ਤਾਂ ਮਨੁੱਖੀ ਅਧਿਕਾਰਾਂ ਦੇ ਹਨਨ ਵਾਲੀ ਗੱਲ ਪਿੱਛੇ ਚਲੀ ਜਾਂਦੀ ਹੈ, ਜਦ ਕਿ ਸਿੱਖਾਂ ਨਾਲ ਜ਼ਿਆਦਤੀ ਤੇ ਪੰਜਾਬ ਨਾਲ ਜ਼ਿਆਦਤੀ ਤਾਂ ਜੱਗ ਜ਼ਾਹਿਰ ਹੈ। ਆ ਪਾਣੀਆਂ 'ਚ ਕੀ ਹੋਇਆ? ਆ ਜਿਹੜਾ ਜੋ ਆ ਪ੍ਰਵਾਸੀਆਂ ਵਾਲਾ ਮਾਮਲਾ ਚੱਲ ਰਿਹਾ, ਉਹ 'ਚ ਕੀ ਹੋ ਰਿਹਾ? ਇੱਕ ਕਾਨੂੰਨ ਹਿਮਾਚਲ ਬਣਾ ਰਿਹਾ, ਇੱਕ ਕਾਨੂੰਨ ਰਾਜਸਥਾਨ ਬਣਾ ਰਿਹਾ, ਈਸਟਰਨ ਸਟੇਟ ਬਣਾ ਰਿਹਾ, ਪੰਜਾਬ 'ਚ ਨਹੀਂ ਬਣਾਇਆ ਜਾ ਰਿਹਾ। ਕਿਉਂ ਬਈ? ਤੁਹਾਡੀ ਡੈਮੋਗ੍ਰਾਫੀ ਖਤਮ ਕਰਨੀ ਹੈ? ਹਰ ਚੀਜ਼ ਵਿਰੁੱਧ ਹੈ। ਔਰ ਇੱਥੇ ਤਾਂ ਜੋ ਮੈਜਿਸਟ੍ਰੇਟ ਹੈ, ਮੈਂ ਉਸ ਭੈਣ ਦਾ ਸ਼ੁਕਰੀਆ ਅਦਾ ਕਰੂੰਗਾ, ਮੈਨੂੰ ਜੋ ਪਤਾ ਲੱਗਿਆ ਉਹ ਹਿੰਦੂ ਲੇਡੀ ਨੇ, ਔਰ ਉਹਨੇ ਬਹੁਤ ਸਖਤੀ ਨਾਲ ਇੱਕ ਦਿਨ 'ਚ ਤਿੰਨ ਆਰਡਰ ਪਾਸ ਕੀਤੇ ਨੇ ਤੇ ਫਿਰ ਵੀ ਬੇਸ਼ਰਮੀ ਨਾਲ ਪੁਲਿਸ ਨੇ ਮੰਨੇ ਨਹੀਂ ਗੇ।
ਅਮਿਤੋਜ ਜੀ, ਇੱਕ ਨਾਲ ਦੇ ਨਾਲ ਇੱਕ ਹੋਰ ਮਸਲਾ ਪੰਜਾਬ ਦੇ ਅੰਦਰ ਦਿਖਾਈ ਦੇ ਰਿਹਾ, ਪ੍ਰਵਾਸੀ ਮਜ਼ਦੂਰਾਂ ਦਾ ਮਸਲਾ। ਹੁਸ਼ਿਆਰਪੁਰ ਦੇ ਵਿੱਚ ਬੱਚੇ ਦੀ ਮੌਤ, ਉਸ ਤੋਂ ਬਾਅਦ ਇੱਕ ਵੱਡਾ ਵਿਵਾਦ ਪੰਜਾਬ ਦੇ ਅੰਦਰ। ਸਮੇਂ-ਸਮੇਂ ਤੇ ਤੁਸੀਂ ਪਹਿਲਾਂ ਵੀ ਕੁਰਾਲੀ ਦੇ ਵਿੱਚ ਇੱਕ ਪਿੰਡ ਦੇ ਵਿੱਚ ਜਿਸ ਤਰ੍ਹਾਂ ਵੱਡੀ ਘਟਨਾ ਦਿਖਾਈ ਦਿੱਤੀ ਸੀ, ਇਹ ਸਾਰੀਆਂ ਘਟਨਾਵਾਂ ਹੁਣ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਜੁੜਦੀਆਂ ਜਾ ਰਹੀਆਂ। ਕੋਈ ਪ੍ਰਵਾਸੀ ਮਜ਼ਦੂਰ ਕਿਸੇ ਪੰਜਾਬੀ ਦੀ ਕੁੜੀ ਕੱਢ ਕੇ ਲੈ ਕੇ ਜਾ ਰਿਹਾ, ਕੋਈ ਕਿਸੇ ਬੱਚੇ ਨੂੰ ਅਗਵਾ ਕਰ ਰਿਹਾ, ਕਿਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ। ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਮਸਲੇ ਨੂੰ? ਕਿਵੇਂ ਇਹ ਮਸਲਾ ਕਿਸ ਦਿਸ਼ਾ ਵੱਲ ਜਾ ਕੇ ਹੱਲ ਹੋ ਸਕਦਾ?
ਦੇਖੋ, ਇਹਦਾ ਇੱਕੋ ਹੀ ਤਰੀਕਾ ਹੈ। ਅਸੀਂ ਬਹੁਤ ਪਹਿਲਾਂ ਕਹਿ ਚੁੱਕੇ ਹਾਂ ਕਿ ਭਾਈ ਡੋਮੀਸਾਈਲ ਦਾ ਕਾਨੂੰਨ ਬਣਾਇਆ ਜਾਵੇ। ਡੋਮੀਸਾਈਲ ਕੀ ਹੈ ਕਿ ਇੱਥੋਂ ਦੇ ਮੂਲ ਨਿਵਾਸੀ, ਇੱਕ ਮਿੰਟ, ਮੂਲ ਨਿਵਾਸੀ, ਮੂਲ ਨਿਵਾਸੀ। ਔਰ ਇਹ ਕਾਨੂੰਨ ਅਸੀਂ ਇਕੱਲਾ ਸਾਡੇ ਲਈ ਨਹੀਂ ਕਹਿ ਰਹੇ, ਇਹ ਕਾਨੂੰਨ ਹਿਮਾਚਲ 'ਚ ਬਣ ਚੁੱਕਿਆ ਜ਼ਮੀਨਾਂ ਨੂੰ ਲੈ ਕੇ, ਇਹ ਕਾਨੂੰਨ ਰਾਜਸਥਾਨ 'ਚ ਬਣ ਚੁੱਕਿਆ, ਇਹ ਕਾਨੂੰਨ ਈਸਟਰਨ ਸਟੇਟ 'ਚ ਬਣ ਚੁੱਕਿਆ, ਤਾਂ ਸਾਡੇ ਕਿਉਂ ਨਹੀਂ ਬਣ ਰਿਹਾ? ਸਾਡੇ ਕਿਉਂ ਨਹੀਂ ਬਣ ਰਿਹਾ? ਇਹਦੇ ਪਿੱਛੇ ਰੀਜ਼ਨ ਕੀ ਹੈ?
ਮਤਲਬ ਸਾਡੇ ਸਿਆਸਤਦਾਨਾਂ ਦੇ ਵਿੱਚ ਕਿਤੇ ਨਾ ਕਿਤੇ ਅਜਿਹੀ ਖੋਟ ਹੈ ਕਿ ਅਸੀਂ
ਉਹ ਸਿਆਸਤਦਾਨ ਯਾਰ ਲੁਟੇਰੇ ਹੈ। ਜੇ ਸਿਆਸਤਦਾਨ ਹੋਏ ਤਾਂ 60।
ਇਹ ਹੋਇਆ ਤਾਂ ਕਰਕੇ ਵੀ ਅਸੀਂ ਯੋਧਿਆਂ ਦੇ ਪਿੱਛੇ ਨਹੀਂ ਆਉਂਦੇ। ਜਿੱਦੇ ਨਰਿੰਦਰਜੀਤ ਸਿੰਘ ਨੇ ਬੀਬੀ ਸੋਧੀ, ਉਹਦੇ ਵੀ ਨਹੀਂ ਆਏ ਲੋਕ, ਬਹੁਤ ਘੱਟ ਆਏ ਤੇ 20-25 ਲੋਕ। ਪਰ ਸਾਧ ਸੰਗਤ ਜੀ, ਜਦੋਂ ਕੋਈ ਆਇਆ ਯੋਧਾ ਕਾਰਵਾਈ ਕਰਦਾ, ਉਹ ਪਿੱਛੇ ਆਇਆ ਕਰੋ, ਉਹਦਾ ਹੌਸਲਾ ਵੱਧਦਾ ਜਦੋਂ ਕੋਰਟ ਚ ਆਉਂਦਾ ਕਿ ਪੁਲਿਸ ਨੂੰ ਭਾਜੜ ਪੈਂਦੀ ਹੈ ਉੱਥੇ ਜਦੋਂ 500 ਬੰਦਾ ਖੜਾ ਹੋ ਗਿਆ ਵੀ ਆਪਾਂ ਜੇ ਉੱਤੇ ਆ ਜਾਂਦੇ ਆਪਾਂ ਬਹੁਤ ਵੱਡੀ ਗੱਲ ਸੀ। ਸੋ ਹੁਣ ਆਪਾਂ ਕਰੀਏ ਵੀ
ਟੈਨਸ਼ਨ ਵਾਲੀ ਸਾਜ਼ਿਸ਼ ਦੇ ਤਹਿਤ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਪੰਜਾਬੀਆਂ ਦਾ ਪੰਜਾਬ ਤੇ ਰਾਜ ਨਾ ਰਵੇ, ਇਹਨਾਂ ਦੀ ਲੈਂਗੁਏਜ ਨਾ ਰਵੇ, ਇਹਨਾਂ ਨੂੰ ਨੌਕਰੀ ਨਾ ਮਿਲੇ, ਇਹਨਾਂ ਦੀ ਜ਼ਮੀਨ ਨਾ ਰਵੇ, ਇਹ ਸਾਜ਼ਿਸ਼ ਹੋ ਰਹੀ ਹੈ। ਤੇ ਇਹਨਾਂ ਤੇ ਰਾਜ ਬਾਹਰਲੇ ਕਰਨ ਆ ਕੇ, ਨਾ ਕਿ ਪੰਜਾਬੀ। ਮੈਨੂੰ ਦੱਸੋ, ਦੁਨੀਆ ਦਾ ਰਿਕਾਰਡ ਕੱਢ ਲਓ ਕਿ ਕਿਸੇ ਦੇਸ਼ ਦਾ, ਕਿਸੇ ਪ੍ਰਦੇਸ਼ ਦੀ ਡੈਮੋਗ੍ਰਾਫੀ ਬਦਲੀ ਗਈ ਹੈ? ਪੰਜਾਬ ਦੀ ਬਦਲ ਦਿੱਤੀ ਗਈ ਹੈ ਜਾਂ ਬਦਲੀ ਜਾ ਰਹੀ ਹੈ। ਅਸੀਂ ਉਹਦਾ ਰੌਲਾ ਪਾ ਰਹੇ ਹਾਂ। ਆਹ ਜਿਹੜੇ ਜੁਰਮ ਹੋ ਰਹੇ ਨੇ, ਇਹ ਸਾਡਾ ਕਲਚਰ ਨਹੀਂਗਾ। ਮੈਨੂੰ ਕੁੰਬੜਾਂ 'ਚ ਬੈਠਿਆਂ ਉਦੋਂ ਦੱਸਿਆ ਮੈਨੂੰ, ਆਂਹਦੇ ਭਾਜੀ ਇਕੱਲੇ ਕਤਲ ਤੱਕ ਦੀ ਗੱਲ ਨਹੀਂ ਗੀ, ਜਦਕਿ ਉਹ ਪਤਾ ਮੁੰਡੇ ਬੱਚਿਆਂ ਦੀ ਲੜਾਈ ਸੀ।
ਉਹਨਾਂ ਦੇ ਵੀ ਠੋਸਦਾ ਜੇ ਤੇ ਇੱਕ ਗਾਣੇ ਦਾ ਜਵਾਬ ਦੇ ਉਹਦੇ ਵਿੱਚ।
ਬੋਲੇ ਸਤਿ ਸ੍ਰੀ ਅਕਾਲ।
ਸੰਗਤ ਦੀ ਵੀ ਕਰੋ, ਸੰਗਤ ਆਓ।
ਗੱਲ ਪੱਕੀ ਵੀ ਕਮੇਟੀ ਸਥਾਪਨਾ ਕਰਕੇ ਉਹਨਾਂ ਦੇ ਦਰਸ਼ਨ ਤਾਂ ਕਰਾਓ ਫੌਜਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮੇਟੀ ਸਥਾਪਨਾ ਕਰੋ ਪੰਜ ਸਿੰਘਾਂ ਦੀ, ਪੰਜ ਸੱਤ ਸਿੰਘ ਤਿਆਰ ਹੋ ਕੇ ਦਰਸ਼ਨ ਕਰਾ ਦਿਓ।
ਸਾਰੇ ਮੇਰੇ ਵੀਰ ਬਹਿ ਜਾਓ।
ਦਰਸ਼ਨਾਂ ਤੋਂ ਬਿਨਾਂ ਕਿਆ ਗੱਲ ਬਣਨੀ? ਸਾਰੇ ਕਰੋ
ਆਪਾਂ ਆਪਣੀ ਕੌਮ ਇੱਥੇ ਤੱਕ ਥੱਲੇ ਗਿਰ ਚੱਲੀ ਆ ਕਿ ਆਪਾਂ ਇੱਕ ਮੁਲਾਕਾਤ ਨਹੀਂ ਕਰਵਾ ਸਕਦੇ ਇੱਕ ਆਪਣੇ ਬੰਦੇ ਦੀ ਪੰਜਾਬ ਦੇ ਵਿੱਚ। ਇੱਥੇ ਤੱਕ ਆਪਾਂ ਥੱਲੇ ਗਿਰ ਚੱਲੇ ਆ। ਦੀਪ ਸਿੱਧੂ ਕਤਲ ਕੀਤਾ ਗਿਆ, ਸਾਰਾ ਪੰਜਾਬ ਸੁੱਤਾ ਰਿਹਾ, ਕੋਈ ਨਹੀਂ ਬੋਲਿਆ। ਇਹ ਦੱਲੇ ਬੰਦੇ ਜਿਹੜੇ ਆਪਾਂ ਕਹਿ ਰਹੇ ਹਾਂ, ਰਾਤ ਨੂੰ ਵੀ ਮੁਲਾਕਾਤਾਂ ਕਰਾਉਂਦੇ ਨੇ, ਦਾਰੂਆਂ ਪੀਂਦੇ ਨੇ ਅੰਦਰੋਂ ਸੱਦ ਕੇ ਬੰਦਿਆਂ ਦੇ ਨਾਲ। ਹੁਣ ਨੇਪਾਲ ਦੇ ਇੱਕ 2.5 ਫੁੱਟ ਬੰਦੇ, ਪੂਰੇ ਨੌਜਵਾਨ ਇੱਕ ਪੂਰੇ ਨੇਪਾਲ ਨੂੰ ਦੱਬ ਲੈਂਦੇ ਆ। ਮੈਂ ਨਹੀਂ ਕਹਿੰਦਾ ਵੀ ਤੁਸੀਂ ਕਿਤੇ ਐਵੇਂ ਡਰ ਕੇ ਭਾਜੋ ਵੀ ਆਪਾਂ ਪੰਜਾਬ ਨੂੰ ਦੱਬਣਾ, ਪਰ ਮੈਂ ਇਹ ਗੱਲ ਕਰਦਾ ਵੀ ਯਾਰ ਆਪਾਂ ਪੰਜਾਬ ਨੂੰ ਬੰਦ ਦਾ ਸੱਦਾ ਤਾਂ ਦਿਓ, ਬੰਦ ਹੋਵੇ ਨਾ ਹੋਵੇ ਸੱਦਾ ਤਾਂ ਦਿਓ। ਜੇ ਤੁਹਾਡੀ ਅੱਜ 2 ਘੰਟੇ ਬਾਅਦ ਮੁਲਾਕਾਤ ਨਾ ਹੋਵੇ ਤਾਂ ਕਹਿ ਦਿਓ ਇਹ ਗੱਲ ਨੂੰ, ਸੱਦਾ ਤਾਂ ਦਿਓ। ਤੁਸੀਂ ਇੰਨੇ ਯਾਰ ਆਪਾਂ ਹੋ ਗਏ ਵੀ ਆਪਾਂ ਪੰਜਾਬ ਨਹੀਂ ਬੰਦ ਕਰਾ ਸਕਦੇ। ਆ ਪੀਟੀਸੀ ਦੇ ਆਪਣੇ ਜਿਹੜੇ ਡਰਾਈਵਰ ਨੇ ਉਹਨਾਂ ਨੇ ਕੋਡੀ ਕਰ ਲਈ ਸਰਕਾਰ। ਆਪਾਂ ਯਾਰ ਇੰਨੇ ਨਿਕੰਮੇ ਹੋ ਗਿਆ, ਇੰਨੇ ਨਿਕੰਮੇ ਹੋ ਗਏ, 40 ਸਾਲ ਦਾ ਕਬਜ਼ਾ ਆਰਐਸਐਸ ਦਾ ਆਪਣੇ ਗੁਰਦੁਆਰੇ ਤੇ, ਫੇਰ ਆਪਣੀ ਕਿੱਧਰ ਨੂੰ ਜਾ ਰਹੀ ਹੈ? ਡਿਬਰੂਗੜ੍ਹ ਬੰਦ ਬੈਠਾ ਭਾਈ ਅੰਮ੍ਰਿਤਪਾਲ, ਸਾਰਾ ਪੰਜਾਬ ਕੋਈ ਨਹੀਂ ਬੋਲਿਆ।
ਕੀ ਉਹਦਾ ਕਸੂਰ ਸੀ? ਇੱਕ ਸੌ ਦੀ ਗੱਲ, ਇੱਕ ਥਾਣੇ 'ਚ ਗਿਆ ਯਾਰ ਉਹ ਇੱਕ ਫੈਸਲਾ ਕਰਨ।
ਘੁੰਮਣ ਫਰੀ ਦੇ ਘੁੰਮਣ ਬ੍ਰਦਰ ਵਕੀਲ ਕਹਿੰਦੇ ਪਏ ਕਿ ਤੁਹਾਡੇ ਭਰਾ ਤੇ ਬਹੁਤ ਜ਼ਿਆਦਾ ਇਹਨਾਂ ਨੇ ਅੰਨਾ ਤਸ਼ੱਦਦ ਕੀਤਾ, ਜਿਹੜਾ ਕਿ ਤੁਸੀਂ ਵੇਖ ਵੀ ਨਹੀਂ ਸਕਦੇ ਆਪਣੀ ਅੱਖੀਂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਜਿੰਨੀ ਵੀ ਸੰਗਤ ਹੈ, ਅਸੀਂ ਤਾਂ ਸਾਰੀ ਸੰਗਤ ਅੱਗੇ ਇੱਕੋ ਬੇਨਤੀ ਕਰਦੇ ਹਾਂ। ਸੰਗਤ ਜੀ, ਕਿਸੇ ਦਾ ਪੁੱਤ ਸੀ, ਕਿਸੇ ਦਾ ਭਰਾ ਸੀ। ਵੇਖੋ, ਉਹਨੇ ਜੋ ਵੀ ਕਾਰਜ ਕੀਤਾ ਪੰਥ ਵਾਸਤੇ ਕੀਤਾ, ਨਾ ਕਿ ਮੇਰੇ ਵਾਸਤੇ ਜਾਂ ਇਕੱਲੇ ਕਿਸੇ ਆਪਣੇ ਨਿੱਜੀ ਸਵਾਰਥਾਂ ਵਾਸਤੇ। ਹੁਣ ਸਾਡੇ ਕੋਲ ਤੇ ਵੇਖੋ ਦਰਦ ਉਹਦਾ ਵੇਖਿਆ ਨਹੀਂ ਜਾਂਦਾ ਪਿਆ, ਨਾ ਉਹ ਆਪਣੇ ਪੈਰਾਂ ਤੇ ਖੜਾ ਹੋ ਪਾਉਂਦਾ ਪਿਆ। ਮੈਂ ਤੇ ਜਿੰਨੇ ਵੀ ਵੀਰ ਭਰਾ ਆਪਣੇ ਪੰਜਾਬ 'ਚ ਜਾਂ ਪੰਜਾਬ ਤੋਂ ਆਪਣੇ ਬਾਹਰ ਆ, ਸਾਰਿਆਂ ਨੂੰ ਇੱਕੋ ਬੇਨਤੀ ਕਰਦਾ ਕਿ ਪਰਿਵਾਰ ਦਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਸੰਦੀਪ ਸਿੰਘ ਦੀ ਹਾਲਤ ਜਿਹੜੀ ਹੈ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੋਈ ਹੈ, ਕਿਉਂਕਿ ਜੇਲ੍ਹ ਪ੍ਰਸ਼ਾਸਨ ਨੇ ਅੱਜ ਵੀ ਸਾਨੂੰ ਮਿਲਾਉਣ ਤੋਂ ਮਨਾ ਕਰ ਦਿੱਤਾ ਹੋਇਆ। ਕਿਉਂਕਿ ਜੇਲ੍ਹ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕੀਤੀ ਸੀ ਕਿ ਪਰਿਵਾਰ ਦਾ ਚਾਹੇ ਤੁਸੀਂ ਇੱਕ ਜੀ ਮਿਲਾ ਦਿਓ, ਕੋਈ ਵੀ ਮਿਲਾ ਦਿਓ, ਚਾਹੇ ਮੈਨੂੰ ਮਿਲਾ ਦਿਓ, ਚਾਹੇ ਮੇਰਾ ਛੋਟਾ ਭਰਾ, ਕਿਸੇ ਨੂੰ ਵੀ ਮਿਲਾ ਦਿਓ। ਮਗਰ ਜੇਲ੍ਹ ਪ੍ਰਸ਼ਾਸਨ ਨੇ ਹਜੇ ਤੱਕ ਨਾ ਮੈਨੂੰ ਮਿਲਾਇਆ, ਨਾ ਮੇਰੇ ਬ੍ਰਦਰ ਨੂੰ ਮਿਲਾਇਆ। ਅੱਜ ਸਮਾਂ ਮੇਰੇ ਖਿਆਲ 4 ਵੱਜ ਗਏ ਹੋਏ ਨੇ ਇੱਥੇ। ਤੇ ਮੈਂ ਤੇ ਜਿੰਨੀ ਵੀ ਆਪਣੀ ਪੰਜਾਬ 'ਚ ਸੰਗਤ ਹੈ ਆਪਣੀ, ਮੇਰੇ ਵੀਰ ਹੈ, ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੇਂਦਰ ਪਟਿਆਲੇ ਦੇ ਵਿੱਚ ਜੇਲ੍ਹ ਦੇ ਬਾਹਰ ਪੱਕਾ ਮੋਰਚਾ ਲੱਗ ਚੁੱਕਾ ਹੈ। ਜਿੰਨਾ ਚਿਰ ਇਹ ਪਰਿਵਾਰ ਦੀ ਮੁਲਾਕਾਤ ਨਹੀਂ ਕਰਾਉਂਦੇ,
ਬੋਲੇ ਸੋ ਨਿਹਾਲ।
ਜਿੰਨਾ ਚਿਰ ਇਹ ਪਰਿਵਾਰ ਦੀ ਮੁਲਾਕਾਤ ਨਹੀਂ ਕਰਾਉਂਦੇ, ਪਲੱਸ ਸੰਦੀਪ ਸਿੰਘ ਦਾ ਬਾਹਰੋਂ ਰਜਿੰਦਰਾ ਹਸਪੀਟਲ ਤੋਂ ਮੈਡੀਕਲ ਨਹੀਂ ਕਰਵਾਉਂਦੇ, ਜਾਂ ਜਿਨ੍ਹਾਂ ਨੇ ਅੰਦਰ ਸੰਦੀਪ ਸਿੰਘ ਤੇ ਅੰਨਾ ਤਸ਼ੱਦਦ ਕੀਤਾ, ਉਹਨਾਂ ਦੇ ਉੱਤੇ ਪਰਚੇ ਨਹੀਂ ਕਰਦੇ, ਪਰਿਵਾਰ ਨਾਲੇ ਜੁਡੀਸ਼ੀਅਲ ਨਾਲ ਪੂਰੀ ਜਾਂਚ ਹੋਣੀ ਚਾਹੀਦੀ ਹੈ, ਨਿਰਪੱਖ ਜਾਂਚ ਹੋਣੀ ਚਾਹੀਦੀ ਇਸ ਚੀਜ਼ ਦੇ ਉੱਤੇ। ਤੇ ਪਰਿਵਾਰ ਸਾਰੀ ਸੰਗਤ ਦੇ ਚਰਨਾਂ 'ਚ ਇੱਕੋ ਬੇਨਤੀ ਕਰਦਾ ਵਾ ਕਿ ਵੱਧ ਚੜ੍ਹ ਕੇ ਹਿੱਸਾ ਭਰੋ ਇੱਥੇ, ਕਿਉਂਕਿ ਇਹ ਜਿਹੜਾ ਕਾਰਜ ਹੈ ਨਾ, ਕੌਮ ਦਾ ਕਾਰਜ ਹੈ, ਤੇ ਸੰਦੀਪ ਸਿੰਘ ਨੇ ਕੋਈ ਆਪਣਾ ਨਿੱਜੀ ਕਾਰਜ ਕੋਈ ਨਹੀਂ ਕੀਤਾ। ਤੇ ਮੇਰੇ ਵੀਰ ਭਰਾ ਜਿੰਨੇ ਵੀ ਇੱਥੇ ਖੜੇ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਜੇ, ਇੱਥੇ ਹੀ ਰੁਕਿਓ, ਕੋਈ ਜਾਇਓ ਨਾ ਮੇਰੇ ਵੀਰ ਭਰਾਵੋ, ਕਿਉਂਕਿ ਉਹ ਤੁਹਾਡਾ ਵੀ ਭਰਾ ਸੀ, ਤੁਹਾਡਾ ਵੀ ਪੁੱਤ ਸੀ। ਜੇ ਤਾਂ ਤੁਸੀਂ ਇਹ ਸਮਝੋਗੇ, ਫਿਰ ਤੁਸੀਂ ਇੱਥੋਂ ਨਹੀਂ ਜਾਓਗੇ। ਜੇ ਤਾਂ ਤੁਸੀਂ ਸਮਝਦੇ ਜੇ ਕੋਈ ਨਹੀਂ, ਆਪਣੇ ਨਿੱਜੀ ਕਾਰਜਾਂ ਵਾਸਤੇ ਕੀਤਾ ਵਾ, ਫਿਰ ਉਹ ਭਾਜੀ ਤੁਹਾਡੀ ਆਪਣੀ ਵੇਖੋ ਹੈਗੀ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2 ਮਿੰਟ ਪਰਿਵਾਰ ਨੂੰ ਪਰਿਵਾਰ ਨਹੀਂ ਮਿਲਾ ਰਹੇ, ਸਿਰਫ ਉਹਨਾਂ ਨੇ ਹਾਲ ਚਾਲ ਪੁੱਛਣਾ ਹੈ, ਦੇਖਣਾ ਸਾਡਾ ਭਰਾ ਕਿੱਦਾਂ ਹੈ, ਬਸ। ਚਲੋ ਬਾਕੀ ਤਾਂ ਅਸੀਂ ਸਾਰਿਆਂ ਦੀ ਗੱਲ ਕਰ ਲੈਂਦੇ ਹਾਂ।
ਕਰ ਲਓ, ਕਰ ਲਓ, ਕਰ ਲਓ। ਇਹੀ ਹੈ ਵੀ ਲਾਉਣ ਤੋਂ ਮਨਾ ਨਹੀਂ ਲਾ ਸਕਦੇ ਸਰਕਾਰੀ
ਡਿਸਕਸ ਕਰ ਲਓ ਜੀ। ਸਰਕਾਰੀ ਪ੍ਰਾਪਰਟੀ ਦੇ।
ਪਰ ਸਾਡੀ ਵੀ ਬੇਨਤੀ ਸਰਪੰਚ ਹੋਣਾ, ਤੁਸੀਂ ਸਾਡੀ ਵੀ ਮਾੜੀ ਆਵਾਜ਼ ਪਹੁੰਚਾਓ ਵੀ ਉਹਨਾਂ ਦੀ ਮੰਗ ਇਹ ਹੈ।
ਤੁਸੀਂ ਆਪਣੀ ਆਵਾਜ਼ ਪਹੁੰਚਾਓ ਜੀ, ਅਸੀਂ ਥੋੜ੍ਹਾ
ਹਮਾਰੀ ਸਭ ਤੇਰਾ,
ਜੀਉ ਪਿੰਡ ਸਭ ਕਉ ਨਾਨਕ ਸਭ ਤੇਰੀ ਵਡਿਆਈ ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ।
ਸਭ ਤੇਰੀ ਵਡਿਆਈ ਕੋਈ ਆਣੇ ਮੇਰਾ।
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੇਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਹੈ ਆਪ ਜੀ ਦੇ ਦਰ ਘਰ ਦੇ ਅਨੰਨ ਸੇਵਕ ਭਾਈ ਸੰਦੀਪ ਸਿੰਘ ਜੀ ਸਨੀ ਸੱਚੇ ਪਾਤਸ਼ਾਹ ਦੁਸ਼ਟਾਂ ਨੂੰ ਸੋਧ ਕਰਕੇ ਕੇਂਦਰੀ ਜੇਲ੍ਹ ਪਟਿਆਲਾ ਵਿੱਚ ਬੰਦ ਸਨ। ਸੱਚੇ ਪਾਤਸ਼ਾਹ ਮਹਾਰਾਜ, ਹੋਰ ਬੁੱਚੜ ਪੁਲਿਸ ਅਫਸਰਾਂ ਵੱਲੋਂ ਤਸ਼ੱਦਦ ਕੀਤਾ ਗਿਆ। ਹੋਏ ਝਗੜੇ ਵਿੱਚ ਭਾਈ ਸੰਦੀਪ ਸਿੰਘ ਜ਼ਖਮੀ ਹੋਏ। ਦਾਤਾਰ ਪਾਤਸ਼ਾਹ ਜੀ, ਮੌਜੂਦਾ ਪ੍ਰਸ਼ਾਸਨ ਵੱਲੋਂ ਕੋਈ ਇਨਸਾਫ ਨਹੀਂ ਕੀਤਾ ਜਾ ਰਿਹਾ। ਸਮੁੱਚੀਆਂ ਸੰਗਤਾਂ ਵੱਲੋਂ ਪਟਿਆਲਾ ਕੇਂਦਰੀ ਜੇਲ੍ਹ ਦੇ ਸਾਹਮਣੇ ਸਵੇਰ ਸਮੇਂ ਤੋਂ ਲੈ ਕਰਕੇ ਹੁਣ ਤੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਦਾਤਾਰ ਪਾਤਸ਼ਾਹ ਕਿਰਪਾ ਕਰਨੀ, ਇਨਸਾਫ ਲੈਣ ਲਈ ਲੜਾਈ ਲੜਨ ਦਾ ਬਲ ਬਖਸ਼ਣਾ, ਸਮੁੱਚੀਆਂ ਸੰਗਤਾਂ ਨੂੰ ਏਕਤਾ ਇਤਫਾਕ ਬਖਸ਼ਣੀ, ਭਾਈ ਸੰਦੀਪ ਸਿੰਘ ਹੁਣਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਦਾਤਾਰ ਪਾਤਸ਼ਾਹ, ਸੰਧਿਆ ਦੇ ਸਮੇਂ ਸੋਧਰ ਰਹਿਰਾਸ ਸਾਹਿਬ ਜੀ ਦੇ ਜਾਪ ਕਰਨ ਦਾ ਆਪ ਜੀ ਨੇ ਸੁਭਾਗ ਸਮਾਂ ਬਖਸ਼ਿਸ਼ ਕਰਵਾਇਆ। ਆਪ ਜੀ ਦੀ ਅਗਾਧ ਬੋਧ ਬਾਣੀ ਪੜ੍ਹਦਿਆਂ ਸੁਣਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਖਿਮਾ ਕਰਨੀ। ਪੜ੍ਹੀ ਸੁਣੀ ਬਾਣੀ ਦਾ ਫਲਾਦੇਸ਼ ਸਾਡੇ ਭੈਣ ਜੀਵਾਂ ਦੇ ਹਿਰਦਿਆਂ ਤੇ ਵਸਾਉਣਾ। ਦਾਤਾਰ ਪਾਤਸ਼ਾਹ, ਸਮੁੱਚੀਆਂ ਸੰਗਤਾਂ ਨੂੰ ਇਨਸਾਫ ਦੀ ਲੜਾਈ ਲੜਨ ਦਾ ਬਲ ਬਖਸ਼ਣਾ, ਸੁੱਖ ਹੋਵੇ, ਨਾਮ ਤੇ ਆਵੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਆ ਕਿਆ ਭਈਆ ਕਾਲ ਕੀ
ਤਗੈ ਚਲਾਇਓ ਪੰਥ,
ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਗ੍ਰੰਥ ਨਹੀਂ ਮਾਨਿਓ
ਪ੍ਰਗਟ ਗੁਰਾਂ ਕੀ
ਕੋ ਮਿਲਬੋ ਚਾਹੈ।
ਹੋਇ ਸ਼ਬਦ
ਕਰੇਗਾ ਖਾਲਸਾ।
ਆਖੀ ਰਹੇ ਨਾ ਕੋਏ।
ਖਾਲਸਾ ਮਿਲेंगे।
ਬਚੇ ਸ਼ਰਨ ਹੋਏ।
ਨਾਮ ਜਹਾਜ਼ ਹੈ।
ਚੜੇ ਸੋਤਰੇ ਪਾਰ।
ਕਰ ਸੇਵ ਦੇ ਗੁਰ।
ਗੁਰੂ ਪਾਰ ਉਤਾਰਨ ਹਾਰ।
ਕਰ ਸੇਵ ਦੇ
ਗੁਰੂ ਪਾਰ ਉਤਾਰਨ ਹਾਰ।
ਸੋ ਨਿਹਾਲ।
ਉਹਨਾਂ ਨੇ ਸਵੇਰ 10 ਵਜੇ ਐਸਐਮਓ ਨੇ ਰਿਪੋਰਟ ਦੇ ਦੇਣੀ ਹੈ ਜੱਜ ਨੂੰ ਤੇ ਫਿਰ ਜੱਜ
ਜੱਜ ਨੇ ਤਾਂ ਲਿਖਿਆ ਵਿੱਚ ਕਲੀਅਰ ਵੀ ਜੇਲ੍ਹ ਦੇ ਉੱਤੇ ਯਕੀਨ ਨਹੀਂ ਕਰਿਆ ਜਾ ਸਕਦਾ, ਨਾ ਉਹਨਾਂ ਦੇ ਮੈਡੀਕਲ ਅਫਸਰਾਂ ਦੇ, ਨਾ ਸੁਪਰਡੈਂਟ ਤੇ। ਰਜਿੰਦਰਾ ਹਸਪੀਟਲ ਦਾ ਬੋਰਡ ਐਗਜ਼ਾਮਿਨ ਬੜਾ ਸੋਹਣਾ ਆਰਡਰ ਕਰਾਇਆ ਹੋਇਆ।
ਮਤਲਬ ਆਪਣੀ ਭਾਜੀ, ਮੈਂ ਆਨਰੇਬਲ ਕੋਰਟ ਦੀ ਮੈਂ ਇੱਕ ਚੀਜ਼ ਐਪਰੀਸ਼ੀਏਸ਼ਨ ਇਸ ਗੱਲ ਦੀ ਵੀ ਹਰ ਸਟੈਪ ਤੇ ਭਾਜੀ ਮੰਡੇ
ਬਹੁਤ ਤੁਹਾਡੇ ਫੇਵਰ ਦੀ ਮੈਂ ਤਾਂ ਬੋਲਿਆ।
ਲਗਾਉਣ ਵਾਸਤੇ ਜੋ ਸੰਦੀਪ ਸਿੰਘ ਨਾਲ ਅੰਦਰ ਨੇ ਤਸ਼ੱਦਦ ਢਾਇਆ।
ਅੱਜ ਇੱਥੇ ਧਰਨਾ ਲਾਉਣ ਦਾ ਫਿਰ ਕੀ ਕਾਰਨ ਹੈ? ਕਿਉਂਕਿ ਜਦੋਂ ਜੇਲ੍ਹ ਚੇਂਜ ਹੋ ਗਈ ਹੈ ਸੰਦੀਪ ਸਿੰਘ ਦੀ, ਤਾਂ ਅੱਜ ਇੱਥੇ ਕੀ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਹੈ ਜਾਂ ਕਿਵੇਂ ਹੈ?
ਜੇਲ੍ਹ।